ਇਹ ਬਹੁਤ ਵਧੀਆ ਉਪਰਾਲਾ ਹੈ ਸਰਕਾਰ ਦਾ। ਸਮਾਜਿਕ ਸੁਰੱਖਿਆ ਬਾਲ ਵਿਕਾਸ ਵਿਭਾਗ ਨੇ Prabh Aasra ਨੂੰ ਚੂਜ਼ ਕੀਤਾ ਹੈ ਤੇ ਫ੍ਰੀ ਮੈਡੀਕਲ ਕੈਂਪ ਲਗਾਉਣ ਲਈ, ਜਿਸ ਵਿੱਚ ਅਸੀਂ ਵੀ ਨਾਲ ਕਿ ਵੀ ਕੋਲੈਬੋਰੇਸ਼ਨ ਦੇ ਵਿੱਚ ਸਾਡੇ ਵੀ ਡਾਕਟਰ ਤੇ ਪੈਰਾਮੈਡੀਕਲ ਸਟਾਫ ਤੇ ਮੈਡੀਸਨਸ ਅਸੀਂ ਨਾਲ ਅਵੇਲੇਬਲ ਕੀਤੀਆਂ, ਡਿਪਾਰਟਮੈਂਟ ਨੇ ਵੀ ਮੈਡੀਸਨਸ ਲੈ ਕੇ ਆਉਂਦੇ ਆ।
ਵਧੀਆ, ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਸਾਡੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਦੇ ਵੱਲੋਂ ਕਿ ਤਾਂ ਕਿ ਸਾਡੇ ਬੱਚੇ ਜਿਹੜੇ ਹੈਗੇ ਆ, ਉਹਨਾਂ ਦੀਆਂ ਸਿਹਤਾਂ ਜਿਹੜੀਆਂ ਅੱਛੀਆਂ ਹੋਣ, ਅੱਛੇ ਬੱਚੇ ਜਦੋਂ ਜਨਮ ਲੈਂਦਾ, ਬੱਚਾ ਤੰਦਰੁਸਤ ਹੋਵੇ, ਜਿਹੜੀ ਵੀ ਅਵੇਅਰਨੈਸ ਚਾਹੀਦੀ ਹੈਗੀ ਹੈ, ਕਿੱਦਾਂ ਦੀ ਡਾਈਟ ਚਾਹੀਦੀ ਹੈ ਲੇਡੀ ਨੂੰ ਡਿਊਰਿੰਗ। ਹੁਣ ਮੈਂ ਗੱਲ ਕਰ ਰਿਹਾ ਸੀ ਡਾਕਟਰਾਂ ਦੇ ਨਾਲ ਵੀ ਇਹਦਾ ਕੀ ਕੀ ਹੈਲਪ ਹੋਏਗੀ, ਤੇ ਉਹਦੇ ਵਿੱਚੋਂ ਬੜਾ ਕਲੀਅਰਲੀ ਮੈਂ ਦੇਖ ਰਿਹਾ ਸੀ ਵੀ ਡਿਸ਼ਿਜ਼ ਕਿੱਦਾਂ ਕਿੱਦਾਂ during, before pregnancy, during pregnancy ਤੇ ਆਫਟਰ the delivery ਵੀ ਕਿਸ ਤਰ੍ਹਾਂ ਦੀ ਜਿਹੜੀ ਹੈ ਡਾਈਟ ਹੋਣੀ ਚਾਹੀਦੀ ਹੈ। ਇਹ ਅਵੇਅਰਨੈਸ ਜਿਹੜੀ ਹੈ ਵੱਡੇ ਪੱਧਰ ਤੇ ਅੱਜ ਹੋਈ ਹੈ ਤੇ ਅਲੱਗ-ਅਲੱਗ ਡਾਕਟਰ ਡਿਸਟ੍ਰਿਕਟ ਵੱਲੋਂ ਆਏ ਹੋਏ ਹੈਗੇ ਸਪੈਸ਼ਲਿਸਟ।
ਮੈਂ Doctor B R Ambedkar State Institute of Medical Sciences Medical College Mohali ਤੋਂ ਡਾਇਰੈਕਟਰ ਹੈਗੀ ਹਾਂ ਤੇ ਮੇਰੇ ਨਾਲ ਸਾਡੀ ਟੀਮ ਡਾਕਟਰ ਅੰਮ੍ਰਿਤ ਕਮਿਊਨਿਟੀ ਮੈਡੀਸਨ ਦੇ ਹੈੱਡ ਨੇ ਤੇ ਸਾਡਾ ਸਾਰਾ ਡਿਪਾਰਟਮੈਂਟ, ਸਾਡੇ ਡਾਕਟਰਸ, ਹੈਲਥ ਵਰਕਰਸ ਇਸ ਕੈਂਪ ਦੇ ਵਿੱਚ ਮੇਨ ਜਿਹੜਾ ਬਾਲ ਤੇ ਇਸਤਰੀ ਵਿਭਾਗ ਜਿਹੜਾ ਡਿਪਾਰਟਮੈਂਟ ਹੈ, ਉਹਨਾਂ ਦੇ ਵੱਲੋਂ ਇਹ ਬੜਾ ਵੱਡਾ ਉਪਰਾਲਾ ਕੀਤਾ ਗਿਆ ਹੈ ਕਿ ਔਰਤਾਂ ਨੂੰ ਦੇਖਣਾ। ਔਰਤਾਂ ਵੈਸੇ ਵੀ ਪਰੇਸ਼ਾਨੀ, ਕੁਪੋਸ਼ਣ ਵੀ ਹੁੰਦਾ ਹੈ, ਅਨੀਮੀਆ ਵੀ ਹੁੰਦੀਆਂ ਹੈ ਤੇ ਕਈ ਬਿਮਾਰੀਆਂ ਔਰਤਾਂ ਦੀਆਂ ਹੁੰਦੀਆਂ ਜਿਹੜੀਆਂ ਆਮ ਤੌਰ ਤੇ ਨਹੀਂ ਦੇਖੀਆਂ ਜਾ ਸਕਦੀਆਂ। ਤੇ ਸਾਡੇ ਸਾਰੇ ਡਾਕਟਰ ਇਹਨਾਂ ਦਾ ਅੱਜ ਚੈੱਕਅਪ ਵੀ ਕਰ ਰਹੇ ਨੇ, ਦਵਾਈਆਂ ਵੀ ਕੀਤੀਆਂ ਤੇ ਟੈਸਟਿੰਗ ਵੀ ਕਰ ਰਹੇ ਨੇ। ਤੇ ਮੈਨੂੰ ਲੱਗਦਾ ਕਿ ਇਹ ਜਿਵੇਂ ਮੈਡਮ ਨੇ ਕਿਹਾ ਕਿ ਇਹ ਬਹੁਤ ਅੱਛਾ ਉਪਰਾਲਾ ਹੈਗਾ ਬਾਲ ਤੇ ਇਸਤਰੀ ਵਿਭਾਗ ਵਾਲਿਆਂ ਦਾ। ਤੇ Prabh Aasra 'ਚ ਜਿੱਥੇ ਕਿ ਸਾਰੇ ਇਹੋ ਜਿਹੇ ਪਰੇਸ਼ਾਨੀ ਵਾਲੇ ਹੁੰਦੇ ਆ, ਇਹ ਵੀ ਇਹਨਾਂ ਦਾ ਵੀ ਸਮਾਜ ਲਈ ਸੇਵਾ ਜਿਹੜੀ ਹੈਗੀ ਹੈ ਬਹੁਤ ਸ਼ਲਾਘਾ ਯੋਗ ਹੋ ਜਾਂਦੀ ਹੈ। ਤੇ ਖਾਣਾ ਵੀ ਜ਼ਰੂਰੀ ਹੈ। ਅੱਜ ਕੱਲ੍ਹ ਖਾਣੇ ਦੇ ਉੱਤੇ ਵੀ ਬੜਾ ਪਰੇਸ਼ਾਨੀ ਹੁੰਦੀ ਹੈ ਤੇ ਇਹਨਾਂ ਨੇ ਮੈਂ ਸਾਰੀਆਂ ਦੇਖੀਆਂ, ਰੈਸਪੀਜ਼ ਦਿਖਾਈਆਂ, ਚੀਜ਼ਾਂ ਦਿਖਾਈਆਂ ਤੇ ਇਸ ਦੇ ਨਾਲ ਵੀ ਮੈਨੂੰ ਲੱਗਦਾ ਕਿ ਸਾਡੇ ਦਿਮਾਗ 'ਚ ਆਉਂਦਾ ਕਿ ਅਸੀਂ ਖਾਣਾ ਵੀ ਆਪਣਾ ਠੀਕ ਕਰੀਏ। ਸਾਰਾ ਕੁਝ ਦਵਾਈਆਂ ਨਹੀਂ ਹੈ ਤੇ ਕੁਪੋਸ਼ਣ ਕਰਕੇ ਆਪਣਾ ਖਾਣਾ ਠੀਕ ਕਰਨ ਤੇ ਉਹ ਵੀ ਬਹੁਤ ਅੱਛਾ। ਅੱਜ ਸਾਰੀਆਂ ਨੇ ਰੈਸਪੀਆਂ ਬਣਾ ਕੇ ਸਾਰਿਆਂ ਨੂੰ ਟੇਸਟ ਵੀ ਕਰਾ ਰਹੇ ਨੇ, ਦਿਖਾ ਰਹੇ ਨੇ ਤੇ ਮੈਨੂੰ ਲੱਗਦਾ ਕਿ ਬਹੁਤ ਅੱਛਾ ਇਹ ਕੈਂਪ ਚੱਲ ਰਿਹਾ ਹੈ, ਜਿਸ 'ਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਵੀ ਸਾਰੀਆਂ ਲੇਡੀਜ਼ ਨੂੰ ਉਹਨਾਂ ਦੀਆਂ ਪ੍ਰੋਬਲਮ ਵੀ ਹੋਣ ਤੇ ਦਵਾਈਆਂ ਵੀ ਕਾਫੀ ਇਹਨਾਂ ਨੇ ਖੁਦ ਵੀ ਅਰੇਂਜ ਕੀਤੀਆਂ ਹੈ। ਤੇ ਮੈਨੂੰ ਲੱਗਦਾ ਹੈ ਕਿ ਅਸੀਂ ਇਹ ਰੈਗੂਲਰਲੀ ਇਹਨਾਂ ਦੇ ਟੱਚ 'ਚ ਰਹੀਏ ਤੇ ਕੰਮ ਕਰਦੇ ਰਹੀਏ, ਮਿਲ ਕੇ ਕੰਮ ਕਰੀਏ। ਮੈਂ ਤਾਂ ਵੈਸੇ ਇੱਥੇ ਆਉਂਦੀ ਰਹਿੰਦੀ ਹਾਂ ਤੇ ਪਹਿਲੇ ਵੀ ਆਈ ਹਾਂ ਤੇ ਮੈਨੂੰ ਤੇ ਬਹੁਤ ਅੱਛਾ ਲੱਗਦਾ ਹੈ ਜਦੋਂ ਵੀ ਮੈਂ ਆਉਂਦੀ ਹਾਂ। ਅਸੀਂ ਵੀ ਮੌਕਾ, ਅੱਜ ਵੀ ਸਾਡੇ ਸ਼ਾਇਦ ਮੰਤਰੀ ਜੀ ਨੇ ਆਉਣਾ ਸੀ ਉੱਥੇ ਔਰ ਮੈਨੂੰ ਲੱਗਦਾ ਸੀ ਕਿ ਥੋੜਾ ਟਾਈਮ, ਕਿਉਂਕਿ ਮੈਂ ਇਹਨਾਂ ਨੂੰ ਕਮਿਟ ਕੀਤਾ ਸੀ ਕਿ ਮੈਂ ਆਵਾਂਗੀ ਤੇ ਸਾਡਾ ਸਹਿਯੋਗ ਵੈਸੇ ਅੱਛਾ ਰਹਿੰਦਾ ਹੈ। ਜਦੋਂ ਵੀ ਕੋਈ ਸਾਡਾ ਫੰਕਸ਼ਨ ਹੋਏ, ਕੁਝ ਹੋਏ ਜਾਂ ਕੋਈ ਸਾਨੂੰ ਪ੍ਰੋਬਲਮ ਆਉਂਦੀ ਹੈ, ਸਾਡੇ ਕੋਲ ਵੀ ਕਈ ਵਾਰੀ ਅਬੰਡੈਂਟ ਆਉਂਦੇ ਨੇ ਜਿਹਨਾਂ ਨੂੰ ਕੋਈ ਛੱਡ ਕੇ ਚਲਾ ਗਿਆ, ਤੇ ਸਾਨੂੰ ਇਹਨਾਂ ਦਾ ਬਹੁਤ ਅੱਛਾ ਸਹਿਯੋਗ ਹੈ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਜਦੋਂ ਵੀ ਸਾਨੂੰ ਬੁਲਾਉਣ, ਅਸੀਂ ਜ਼ਰੂਰ ਆਈਏ ਇਹਨਾਂ ਦਾ ਇਹ ਮਦਦ ਕਰ ਸਕੀਏ।
ਇਹਦੇ ਬਾਰੇ ਤੁਹਾਨੂੰ ਜਿਹੜਾ ਹੈਗਾ ਆਪਣਾ ਮਾਹੌਲ ਦੇਖ ਹੀ ਰਹੇ ਹੋ ਤੁਸੀਂ। Prabh Aasra ਦੇ ਵਿੱਚ ਸ਼ਮਸ਼ੇਰ ਸਿੰਘ ਜੀ, ਉਹਨਾਂ ਦਾ ਸਾਰਾ ਸਟਾਫ, ਉਹਨਾਂ ਦੇ ਜਿਹੜੀ ਮੈਨੇਜਮੈਂਟ ਹੈਗੀ ਆ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜ਼ਿਲ੍ਹਾ ਸਮਾਜਿਕ ਸੁਰੱਖਿਆ ਭਲਾਈ ਵਿਭਾਗ ਦੇ ਸਾਡੇ ਸੀਡੀਪੀਓ ਖਰੜ ਤੋਂ, ਮਾਜਰੀ ਬਲਾਕ ਤੋਂ ਤੇ ਸਾਰੇ ਜ਼ਿਲ੍ਹੇ ਦੇ ਇੱਥੇ ਪਹੁੰਚੇ ਹੋਏ ਨੇ ਤੇ ਬਹੁਤ ਅੱਛਾ ਉਪਰਾਲਾ ਹੈ ਤੇ ਇਹ ਸਮੇਂ-ਸਮੇਂ ਤੇ ਇਹ ਉਪਰਾਲਾ ਜਿਹੜੇ ਹੈਗੇ ਨੇ ਗਵਰਨਮੈਂਟ, ਸਿਵਲ ਪ੍ਰਸ਼ਾਸਨ ਤੇ ਇੱਥੋਂ ਜਿਹੜੀ ਹੈਗੀ ਹੈ ਸੰਸਥਾ Prabh Aasra, ਇਹ ਕਰਦੇ ਰਹਿੰਦੇ ਨੇ। ਪ੍ਰਸ਼ੰਸਾ ਦੇ ਪਾਤਰ ਨੇ, ਵਧਾਈ ਦੇ ਪਾਤਰ ਨੇ ਤੇ ਜਿਹੜੇ ਇਸ ਸਮੇਂ ਦੇ ਵਿੱਚੋਂ ਜਿਹੜਾ ਮਤਲਬ ਇਨੀਸ਼ੀਏਟਿਵ ਲੈ ਰਹੇ ਨੇ ਤੇ ਜਿਹੜੇ ਮੈਡੀਕਲ ਸੁਵਿਧਾਵਾਂ ਨੇ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ ਸਮਾਜ ਨੂੰ।